ਤੇ ਅੱਜ ਇੱਥੇ ਇੰਟਰਨੈਸ਼ਨਲ ਸਟੇਡੀਅਮ ਦੀ ਉਦਘਾਟਨ ਹੋ ਗਿਆ। ਸਾਲ ਲੱਗੂਗਾ ਜੀ ਬਣਨ ਨੂੰ। ਇੱਕ ਸਟੇਡੀਅਮ ਕ੍ਰਿਕਟ ਦਾ, ਇੱਕ ਸਟੇਡੀਅਮ ਮੋਹਾਲੀ ਹੈ ਨਾ, ਹੁਣ ਤਾਂ ਮੁੱਲਾਂਪੁਰ ਆ ਗਿਆ ਉਹ, ਉੱਥੇ ਮੈਚ ਹੁੰਦੇ ਆ। ਹੋਰ ਉਸ ਤੋਂ ਬਾਅਦ ਇੰਟਰਨੈਸ਼ਨਲ ਮੈਚ ਨਹੀਂ ਹੁੰਦੇ ਪੰਜਾਬ 'ਚ। ਸੋ ਪਿਛਲੇ ਦਿਨੀ ਗੱਲ ਹੋਈ ਸੀ ਹਰਭਜਨ ਹੋਰਾਂ ਨਾਲ ਵੀ ਸਾਰੀ, ਇਹ ਜਲੰਧਰ ਹੋ ਗਿਆ ਤੇ ਇੱਕ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਅਸੀਂ ਸਾਡੀ ਗੁਰੂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਣਾਵਾਂਗੇ, ਜਿੱਥੇ ਇੰਟਰਨੈਸ਼ਨਲ ਮੈਚ ਹੋਣਗੇ। ਤੇ ਸਾਡਾ ਗੁਰੂਆਂ ਦੀ ਧਰਤੀ ਹੈ, ਪਵਿੱਤਰ ਧਰਤੀ ਹੈ। ਵੈਸੇ ਹੀ ਹਰ ਰੋਜ਼ 1 ਲੱਖ ਬੰਦਾ ਦਰਸ਼ਨ ਕਰਨ ਆਉਂਦਾ ਉੱਥੇ, ਜਲਿਆਂ ਵਾਲੇ ਬਾਗ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹਰ ਰੋਜ਼ 1 ਲੱਖ ਬੰਦਾ, ਸੈਚਰਡੇ ਸੰਡੇ ਨੂੰ 1.5-1.5 ਲੱਖ ਬੰਦਾ ਆਉਂਦਾ ਹੈ। ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਸਟੇਡੀਅਮ ਬਣ ਗਿਆ ਤਾਂ ਧਰਮਸ਼ਾਲਾ ਜਾਂ ਹੋਰ ਕਿਤੇ ਪੰਜਾਬ ਦੀ ਟੀਮ ਨੂੰ ਖੇਡਣ ਦੀ ਲੋੜ ਨਹੀਂ ਪੈਣੀ, ਸਾਡੇ ਕੋਲ ਹੀ 2-3 ਸਟੇਡੀਅਮ ਹੋ ਜਾਣਗੇ। ਤਾਂ ਇੱਕ ਜਲੰਧਰ ਵਾਲਾ ਹੋ ਜਾਊਗਾ, ਇੱਕ ਜਿਹੜਾ ਅੰਮ੍ਰਿਤਸਰ ਸਾਹਿਬ ਵਾਲਾ, ਇੱਕ ਮੋਹਾਲੀ ਵਾਲਾ ਹੋ ਗਿਆ, ਜਿਹੜਾ ਮੁੱਲਾਂਪੁਰ ਵਾਲਾ। ਇਹ ਇਕੱਲਾ ਖੇਡ ਦਾ ਇੱਕ ਗਰਾਊਂਡ ਨਹੀਂ ਹੋਊਗਾ, ਇੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਵੀ ਦੇਖ ਲਿਆ, ਮੀਡੀਆ ਵਾਲੇ ਵੀ ਦਿਖਾ ਦੇਣਗੇ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਸੀ ਜਦੋਂ, ਸਭ ਤੋਂ ਪਹਿਲੀਆਂ ਤਾਂ ਜਲੰਧਰ ਤੋਂ ਕੀਤੀਆਂ ਸੀ। ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ 20 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਕੈਟਾਗਰੀ ਦੇ ਵਿੱਚ ਪਲੇਅਰ ਜਿਹੜੇ ਨੇ ਉਹ ਆਪਣੇ ਆਪਣੀ ਗੇਮ ਖੇਡਦੇ ਆ। ਕਈ ਵਾਰ ਤਾਂ ਇੱਕੋ ਗਰਾਊਂਡ 'ਚ ਦਾਦਾ, ਉਹਦਾ ਬੇਟਾ ਤੇ ਉਹਦਾ ਪੋਤਾ, ਤਿੰਨ ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਇੱਕੋ ਗਰਾਊਂਡ 'ਚ। ਮੈਂ ਜਾਣਦਾ ਉਹਨਾਂ ਬੰਦਿਆਂ ਨੂੰ ਜਿਹੜੇ ਮੈਨੂੰ ਇਹ ਕਹਿੰਦੇ ਕਿ ਤਿੰਨ ਪੀੜ੍ਹੀਆਂ ਸਾਡੀਆਂ ਇੱਥੇ ਖੇਡਦੀਆਂ। ਖੇਡਾਂ ਦੇ ਵਿੱਚ ਮਿਲਖਾ ਸਿੰਘ ਤੋਂ, ਦਾਰਾ ਸਿੰਘ ਤੋਂ ਅਸੀਂ ਤਾਂ ਸੁਣਦੇ ਆ ਰਹੇ ਹਾਂ ਕਿ ਸਾਡਾ ਕੋਈ ਮੁਕਾਬਲਾ ਪੰਜਾਬ ਦਾ ਖੇਡਾਂ 'ਚ ਨਹੀਂ ਸੀ। ਸਭ ਤੋਂ ਵੱਧ ਮੈਡਲ, ਸਭ ਤੋਂ ਵੱਧ ਚੈਂਪੀਅਨਸ਼ਿਪ ਸਾਡੇ ਨਾਂ ਸੀ। ਵਿੱਚ ਦੀ ਦੌਰ ਆਇਆ, ਸਰਕਾਰਾਂ ਕੁਝ ਇਹੋ ਜਿਹੀਆਂ ਆ ਗਈਆਂ ਜਿਹੜੀਆਂ ਸਾਡੇ ਨਾਲ ਇੰਨਾ ਖੇਡਾਂ ਦੀ ਗੱਲ ਨਹੀਂ ਕਰਦੀਆਂ ਸੀ, ਰਾਜਨੀਤਿਕ ਖੇਡਾਂ ਖੇਡਣ ਲੱਗ ਗਈਆਂ। ਉਹਦੇ ਨਾਲ ਨਸ਼ਿਆਂ ਦਾ ਕਲੰਕ ਲੱਗ ਗਿਆ, ਬੱਚੇ ਇੱਧਰ ਉੱਧਰ ਨੂੰ ਭਟਕ ਗਿਆ ਮਨ ਉਹਨਾਂ ਦਾ, ਮਾਪੇ ਡਰ ਗਏ। ਮਾਪੇ ਕਹਿੰਦੇ ਬੱਚਿਆਂ ਨੂੰ ਬਾਹਰ ਭੇਜੋ, ਚੱਲ ਪੁੱਤ 10ਵੀਂ ਕਰ, 12ਵੀਂ ਕਰ, ਆਈਲੈਟਸ ਕਰ, ਚੱਲ ਨਿਊਜ਼ੀਲੈਂਡ, ਚੱਲ ਆਸਟ੍ਰੇਲੀਆ, ਚੱਲ ਅਮਰੀਕਾ, ਚੱਲ ਕੈਨੇਡਾ। ਸਾਡਾ ਟੈਲੈਂਟ ਜਿਹੜਾ ਉਹ ਬਾਹਰ ਨਿਕਲ ਗਿਆ, ਬ੍ਰੇਨ ਡਰੇਨ ਹੋਣ ਲੱਗ ਗਿਆ। ਜਦੋਂ ਤੋਂ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਇਹ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ ਕਿ ਜੇ ਗਰਾਊਂਡ ਭਰਤੇ ਆਪਾਂ ਨੇ, ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਹੀ ਆ ਗਏ ਸਾਰਾ ਯੂਥ, ਸਰੀਰ ਨਾਲ ਪਿਆਰ ਹੋ ਗਿਆ, ਆਪਣੇ ਖੁਰਾਕਾਂ ਖਾਣ ਲੱਗ ਗਏ, ਫਿਰ ਉਹ ਕਿੱਥੇ ਵੇਚਣਗੇ ਜੀ, ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ, ਉਹ ਵੇਚਣਗੇ ਕਿੱਥੇ ਜਦੋਂ ਕਸਟਮਰ ਹੀ ਹੈ ਨਹੀਂ। ਸੋ ਇਹ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦਾ ਇੱਕ ਬਹੁਤ ਵੱਡਾ ਪਾਰਟ ਖੇਡਾਂ ਨੇ ਜੀ। ਜੇ ਖੇਡਾਂ ਨੂੰ ਆਪਾਂ ਸਹੀ ਪੱਧਰ ਤੇ ਲੈ ਆਈਏ। ਮੈਂ ਬਚਪਨ ਤੋਂ, ਮੇਰੇ ਬਾਪੂ ਜੀ ਬਹੁਤ ਹਾਕੀ ਦੇ ਫੈਨ ਸੀ, ਕ੍ਰਿਕਟ ਕਮੈਂਟਰੀਆਂ ਸਾਰੀਆਂ ਮੈਂ ਬਚਪਨ ਤੋਂ ਸੁਣਦਾ ਆ ਰਿਹਾ। ਪਰ ਸੰਜੋਗ ਦੇਖੋ ਕਿ ਕੁਦਰਤ ਕਈ ਵਾਰੀ ਸੰਜੋਗ ਬਣਾਉਂਦੀ ਹੈ। ਮੈਨੂੰ ਇਹ ਨਹੀਂ ਪਤਾ ਸੀ ਕਿ ਵੱਡਾ ਹੋ ਕੇ ਮੈਂ ਪੰਜਾਬ ਦਾ ਖੇਡ ਮੰਤਰੀ ਵੀ ਬਣ ਜੂ। ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ। ਇਸ ਕਰਕੇ ਮੈਂ ਸੋਚਿਆ ਨਹੀਂ ਸੀ ਕਦੇ ਕਿ ਐਦਾਂ ਹੋ ਜਾਊਗਾ, ਪਰ ਕੁਦਰਤ ਸੰਜੋਗ ਬਣਾਉਂਦੀ ਹੈ। ਸੋ ਆ ਮੁੰਡੇ ਮੈਨੂੰ ਹਾਕੀ ਵਾਲੇ ਮਿਲੇ ਇੱਥੇ, ਉਹ ਵਿੱਚ ਵੀ ਬੈਠੇ ਆ, ਬੱਚੇ ਬੈਠੇ ਆ ਉਹਨਾਂ ਦੇ। ਮੈਂ ਤੁਹਾਨੂੰ ਇੱਕ ਬਹੁਤ ਐਸੀ ਗੱਲ ਸੁਣਾਉਣਾ ਜਿਹੜੀ ਤੁਸੀਂ ਨਹੀਂ ਸੁਣੀ ਹੋਣੀ, ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਮਤਲਬ ਭਾਰਤ ਦੀ ਹਾਕੀ ਟੀਮ 'ਚ Kejriwal ਸਾਹਿਬ 8 ਪਲੇਅਰ ਸੀਗੇ, ਪੰਜਾਬ ਦੇ 9, 8 ਜਾਂ 9 ਪਲੇਨ ਸੀ 8, ਤਾਂ ਉਹਨਾਂ ਦੇ ਚਿੱਟੀਆਂ ਰੁਮਾਲਾਂ ਬੰਨੀਆਂ ਹੋਈਆਂ ਸੀ, ਜਿਵੇਂ ਬੱਚਿਆਂ ਦੇ ਅੱਜ ਬੰਨੀਆਂ ਹੋਈਆਂ, ਜੂੜਾ ਕੀਤਾ। ਤਾਂ ਹਾਲੈਂਡ 'ਚ ਮੈਚ ਸੀ, ਐਮਸਟਰਡਮ, ਤਾਂ ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ, ਕਹਿੰਦਾ ਯਾਰ ਇੰਡੀਆ ਦੀ ਜਿਹੜੀ ਟੀਮ ਹੈ ਹਾਕੀ ਦੀ, ਇਹਦੀ ਯੂਨੀਫਾਰਮ ਸੇਮ ਨਹੀਂ ਹੈਗੀ, ਯੂਨੀਫਾਰਮ ਜਿਹੜੀ ਹੈ ਇੱਕ ਹੋਣੀ ਚਾਹੀਦੀ ਹੈ ਵਰਦੀ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਕਈ ਪਲੇਅਰਾਂ ਦੇ ਸਿਰ ਤੇ ਆ ਵਾਈਟ ਕਲਰ ਦਾ ਕੁਝ ਬੰਨਿਆ ਹੋਇਆ ਹੈ, ਕਈ ਦੇ ਹੈ ਨਹੀਂ। ਕਹਿੰਦਾ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ। ਹੁਣ ਉਹਨੂੰ ਪਤਾ ਉਹਨੂੰ ਵੀ ਨਹੀਂ ਸੀ ਜਿਹੜੇ ਨੂੰ ਪੁੱਛਿਆ ਸੀ, ਪਰ ਉਹ ਜਾਣਦਾ ਸੀ ਹਾਕੀ ਬਾਰੇ। ਉਹ ਉਹਨੂੰ ਕਹਿੰਦਾ ਵੀ ਨਹੀਂ ਨਹੀਂ, ਯੂਨੀਫਾਰਮ ਸੇਮ ਹੈ, ਐਦਾਂ ਦੀ ਗੱਲ ਨਹੀਂ। ਉਹ ਕਹਿੰਦਾ ਨਹੀਂ ਨਹੀਂ, ਇਹ ਵਾਈਟ ਵਾਈਟ ਕਿਉਂ ਬੰਨਿਆ ਹੋਇਆ 7-8 ਪਲੇਅਰਾਂ ਦੇ, ਬਾਕੀਆਂ ਦੇ ਹੈ ਨਹੀਂ। ਕਹਿੰਦਾ ਇਹ ਨਿਸ਼ਾਨੀ ਲਾਈ ਹੋਈ ਹੈ ਕਿ he is a very dangerous player, ਬਹੁਤ ਖਤਰਨਾਕ ਖਿਡਾਰੀ ਹੈ। ਮਤਲਬ ਇਹ ਕਹਿੰਦਾ ਵੀ ਜਦੋਂ ਇਹਨਾਂ ਕੋਲੇ ਬਾਲ ਆ ਜਾਂਦੀ ਹੈ ਫਿਰ ਗੋਲ ਹੋ ਜਾਂਦਾ ਹੈ। ਸੋ ਇਹ ਸਾਡਾ ਇੱਕ ਟਾਈਮ ਤੇ ਸਾਡੀ ਆਹ ਪਛਾਣ ਸੀ ਜਨਾਬ। ਸਾਰਾ ਸਾਡੀ ਗਲੋਰੀ ਖਤਮ ਕਰਕੇ ਰੱਖਤੀ ਆ ਭ੍ਰਿਸ਼ਟਾਚਾਰੀ ਸਰਕਾਰਾਂ ਨੇ। ਅਸੀਂ ਵਾਪਸ ਲੈ ਕੇ ਆਵਾਂਗੇ ਪੰਜਾਬ ਨੂੰ, ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ, ਸਾਨੂੰ ਸਾਡਾ ਪੰਜਾਬ ਹੀ ਵਾਪਸ ਦੇ ਦਿਓ। ਸਾਡਾ ਤਾਂ ਪੰਜਾਬ ਹੀ ਬਹੁਤ ਸੋਹਣਾ ਸਾਡਾ।
ਸਾਨੂੰ ਇਹ ਉਮੀਦ ਹੈ ਕਿ ਅਸੀਂ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ 1 ਬਣਾ ਦਾਂਗੇ, ਤਾਂ ਪੰਜਾਬ ਜਿਹੜਾ ਉਹ ਦੁਬਾਰੇ, ਪੰਜਾਬ ਦੇ ਜਿਹੜੀ ਜਵਾਨੀ ਹੈ ਉਹ ਦੁਬਾਰੇ ਖੇਡਾਂ ਵੱਲ ਜਦੋਂ ਆਕਰਸ਼ਿਤ ਹੋਊਗੀ ਤਾਂ ਸਾਡੀ ਇਸ ਵਕਤ ਹੀ ਮਾਣ ਵਾਲੀ ਗੱਲ ਹੈ, ਭਾਰਤ ਦੀ ਕ੍ਰਿਕਟ ਟੀਮ ਦਾ ਕੈਪਟਨ ਸ਼ੁਭਮਨ ਗਿੱਲ ਪੰਜਾਬ ਤੋਂ, ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਹਰਮਨ ਮੋਗੇ ਤੋਂ, ਪੰਜਾਬ ਤੋਂ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬ ਤੋਂ, ਤਿੰਨੇ ਮੇਨ ਖੇਡਾਂ ਦੇ ਕੈਪਟਨ ਪੰਜਾਬੀ ਨੇ ਜੀ। ਸੋ ਅਸੀਂ ਕਿਸੇ ਕੋਲੋਂ ਘੱਟ ਨਹੀਂ ਹੈਗੇ, ਪਰ ਮੌਕੇ ਮਿਲਣੇ ਚਾਹੀਦੇ ਸਾਨੂੰ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਅੱਜ ਸਾਰੇ ਜਲੰਧਰ ਵਾਸੀਆਂ ਨੂੰ, ਖੇਡ ਪ੍ਰੇਮੀਆਂ ਨੂੰ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੰਟਰਨੈਸ਼ਨਲ ਹਾਕੀ ਦੇ ਮੈਚ ਵੀ ਮਿਲਣਗੇ, ਤੁਹਾਨੂੰ ਇੰਟਰਨੈਸ਼ਨਲ ਕ੍ਰਿਕਟ ਦੇ ਮੈਚ ਵੀ ਮਿਲਣਗੇ, ਤਾਂ ਕਿ ਬੱਚਿਆਂ ਦੇ ਵਿੱਚ ਜੋਸ਼ ਪੈਦਾ ਹੋਵੇ ਕਿ ਮੈਂ ਵੀ ਵਿਰਾਟ ਕੋਹਲੀ ਬਣੂੰਗਾ, ਮੈਂ ਵੀ ਵੈਭਵ ਸੂਰਿਆਵੰਸ਼ੀ ਵਾਂਗੂ ਛੋਟੀ ਉਮਰ 'ਚ ਮੱਲਾਂ ਮਾਰੂੰਗਾ। ਹਰੇਕ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੁੰਦਾ ਹੈ। ਮੈਂ ਵੀ ਹਰਮਨਪ੍ਰੀਤ ਬਣਨਾ ਹੈ, ਮੈਂ ਵੀ ਮਿਲਖਾ ਸਿੰਘ ਬਣਨਾ, ਦਾਰਾ ਸਿੰਘ ਬਣਨਾ। ਹਰ ਹਰ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੋਣਾ ਚਾਹੀਦਾ। ਔਰ ਰੋਲ ਮਾਡਲ ਜਿਹੜੇ ਨੇ ਉਹ ਖਿਡਾਰੀ ਅਗਰ ਹੋਣ ਤਾਂ ਪੰਜਾਬ ਜਿਹੜਾ ਉਹ ਬੜੀ ਜਲਦੀ ਇੱਕ ਨੰਬਰ ਦਾ ਸੂਬਾ ਬਣ ਜਾਊਗਾ। ਅੱਜ 17ਵੇਂ 18ਵੇਂ ਨੰਬਰ ਤੇ ਮਾਰਿਆ ਚੱਕ ਕੇ ਇਹਨਾਂ ਨੇ, ਇੱਕ ਨੰਬਰ ਦਾ ਸੂਬਾ ਦੁਬਾਰੇ ਆਪਾਂ ਬਣਾ ਲਾਂਗੇ। ਆ ਯੂਥ ਬੈਠਾ ਇੱਥੇ, ਸਾਥ ਦਿਓ, ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਖੇਡਣ ਵਾਲੇ ਬਣੋ। ਅਸੀਂ ਕੋਈ ਲਾਈਟਾਂ ਲਾਉਣੀਆਂ ਨੇ, ਐਸਟ੍ਰੋਟਰਫ ਵਿਛਾਉਣੀ ਹੈ, ਕੋਈ ਸਿੰਥੈਟਿਕ ਟਰੈਕ ਬਣਾਉਣਾ ਹੈ, ਸਾਰਾ ਮੈਨੂੰ ਐ ਉਂਗਲਾਂ ਤੇ ਗਿਣਿਆ ਪਿਆ। ਸੋ ਮੈਨੂੰ ਆਪ ਪਤਾ ਕਿਉਂਕਿ ਮੈਂ ਖੁਦ ਸਪੋਰਟਸ ਲਵਰ ਹਾਂ। ਤਾਂ ਸਾਡੀਆਂ ਜਿਹੜੀਆਂ ਬੋਲਾਂ ਜਲੰਧਰ ਦੀਆਂ ਕ੍ਰਿਕਟ ਦੀਆਂ ਬੋਲਾਂ ਤੇ ਕ੍ਰਿਕਟ ਦੇ ਬੈਟ ਬਣੇ ਹੋਏ ਨੇ, ਉਹਦੇ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਫੁੱਟਬਾਲ ਬਣਦੀਆਂ ਜਿਹੜੀਆਂ ਜਲੰਧਰ ਚ, ਉਹਨਾਂ ਨਾਲ ਫੀਫਾ ਵਰਲਡ ਕੱਪ ਖੇਡਿਆ ਜਾਂਦਾ ਹੈ। ਜਲੰਧਰ ਦੀਆਂ ਜਿਹੜੀਆਂ ਰਗਬੀ ਦੀਆਂ ਬਾਲਸ ਬਣਦੀਆਂ ਨੇ, ਉਹਦੇ ਨਾਲ ਵਰਲਡ ਕੱਪ ਖੇਡੇ ਜਾਂਦੇ ਇੱਥੋਂ ਦੇ ਸਮਾਨ ਨਾਲ। ਵੱਡੇ ਵੱਡੇ ਪਲੇਅਰ ਆ ਕੇ ਇੱਥੇ ਆਪਦੇ ਮਨਪਸੰਦ ਦੇ ਬੈਟ ਜਾਂ ਮਨਪਸੰਦ ਦੀਆਂ ਬਾਲਾਂ ਬਣਾ ਕੇ ਲੈ ਕੇ ਜਾਂਦੇ, ਮਾਣ ਵਾਲੀ ਗੱਲ। ਸੋ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ ਕੱਲ ਅਸੀਂ ਇੰਡਸਟਰੀ ਨਵੀਂ ਪਾਲਿਸੀ ਜਾਰੀ ਕੀਤੀ ਹੈ, ਬੜੀ ਈਜ਼ੀ ਕਰਤਾ ਕੰਮ। ਉਹ ਜਿਹੜਾ ਦਫ਼ਤਰਾਂ ਦੇ ਚੱਕਰ ਇਹ ਉਹ ਸਭ ਬੰਦ ਹੋ ਜਾਊਗਾ। ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿਸ ਤਰ੍ਹਾਂ ਸਾਥ ਦਿੱਤਾ ਪਹਿਲਾਂ, ਉਸ ਤਰ੍ਹਾਂ ਸਾਥ ਦਿਓ।